ਮੇਰਾ ਨਾਮ ਸ਼ਿਵ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਜ਼ੋਨ ਅਚਲ ਸਾਹਿਬ ਦਾ ਪ੍ਰਧਾਨ ਹਾਂ ਜੀ, ਛੋਟਾ ਪ੍ਰਧਾਨ ਹਾਂ ਜੀ ਪਿੰਡ ਕਾਈ ਦਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜੋ ਕੱਲ੍ਹ ਕੋ ਸਰਕਾਰ ਨੇ ਕੀਤਾ ਵਾ, ਬਹੁਤ ਮੰਦਭਾਗਾ ਕੀਤਾ, ਕਿਉਂਕਿ ਆਪੇ ਖੁਦ ਕਹਿੰਦੇ ਸੀ ਵੀ ਤੁਸੀਂ ਪੈਦਲ ਚੱਲ ਕੇ ਆਓ, ਟਰਾਲੀਆਂ ਨਾ ਲੈ ਕੇ ਆਓ, ਕਿਉਂਕਿ ਟਰਾਲੀਆਂ ਦੇ ਵਿੱਚ ਇਹਨਾਂ ਕੋਲ ਅਸਲਾ ਹੁੰਦਾ ਵਾ, ਇਹਨਾਂ ਕੋਲ ਉਹ ਹੁੰਦਾ ਵਾ। ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ, ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਪੈਦਲ ਜਾ ਸਕਦੇ ਆ, 4 ਫੁੱਟ ਰਾਹ ਦਿਆਂਗੇ। ਉਹ 4 ਫੁੱਟ ਰਾਹ ਵੇਖ ਕੇ ਤੇ ਅਸੀਂ ਇੱਥੋਂ ਤਿਆਰ ਹੋ ਕੇ ਤੇ 101 ਬੰਦੇ ਦਾ ਜਥਾ ਭੇਜਿਆ ਸਾਤ ਮਈ ਜਾਣ ਵਾਸਤੇ। ਤੇ ਸਾਤ ਮਈ ਜਾਂਦਿਆਂ ਤੇ ਵੀ ਕੋਈ ਰਸਤਾ ਨਹੀਂ ਉੱਥੇ, ਕੋਈ ਕੁਛ ਨਹੀਂ ਆ। ਅਗਾੜੀ ਜਾਲੀਆਂ ਲਾਈਆਂ ਨੇ, ਕੰਧਾਂ ਕੀਤੀਆਂ ਨੇ, ਉਹਦੇ ਉੱਚਾ ਰੋਕ ਦਿੱਤਾ, ਗਾਂਹ ਵੱਧ ਅੱਗੇ ਤੋਂ ਵੀ ਜ਼ਿਆਦਾ ਟਾਈਟ ਕਰ ਦਿੱਤਾ। ਤੇ ਇਹ ਕਰਕੇ ਅਸੀਂ ਸਰਕਾਰ ਨੂੰ ਬਹੁਤ ਨਿਖੇਧੀ ਕਰਦੇ ਸਰਕਾਰ ਦੀ। ਮੋਦੀ ਸਰਕਾਰ ਜੋ ਕਰ ਰਿਹਾ, ਬਹੁਤ ਮਾੜਾ ਇਹ ਕੰਮ ਕਰ ਰਿਹਾ, ਸਾਨੂੰ ਅੱਗੇ ਨਹੀਂ ਜਾਣ ਦੇਣ ਡਿਆ ਤੇ ਨਾ ਸਾਡੇ ਹੱਕ ਦੇਣ ਡਿਆ। ਜੇ ਸਾਡੇ ਹੱਕ ਸਾਨੂੰ ਇੱਥੋਂ ਦੇ ਦਿੰਦਾ ਤਾਂ ਅਸੀਂ ਘਰਾਂ ਨੂੰ ਚੱਲ ਜਾਂਦੇ ਹਾਂ, ਅਸੀਂ ਕੀ ਲੈਣ ਜਾਣਾ ਦਿੱਲੀ? ਹੈਂ, ਇਹ ਕਰਕੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਮੋਦੀ ਨੂੰ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ, ਸਾਨੂੰ ਦੇਣੀਆਂ ਚਾਹੀਦੀਆਂ, ਜਾਇਜ਼ ਮੰਗਾਂ ਨੇ, ਇਹ 'ਚ ਕੋਈ ਉਹ ਨਹੀਂ ਹੈ। ਉਲਟੀਆਂ ਗੋਲੀਆਂ ਚਲਾ ਕੇ ਸਾਡੇ ਬੰਦੇ ਸ਼ਹੀਦ ਕਰ ਦਿੱਤੇ ਅੱਗੇ। ਸ਼ੁਭਕਰਨ ਵਿਚਾਰਾ ਨਵਾਂ ਮੁੰਡਾ ਮਾਰ ਦਿੱਤਾ। ਕਿੰਨੇ ਦੁੱਖ ਵਾਲੀ ਗੱਲ ਹੈ ਕਿ ਨੌਜਵਾਨ ਨੇ ਕਈ ਕੁਛ ਕਰਨਾ ਸੀ, ਉਹਦਾ ਸਾਰਾ ਕੁਛ ਵਿੱਚੇ ਰਹਿ ਗਿਆ। ਉਹਦੇ ਤੇ ਗੋਲੀ ਮਾਰ ਕੇ ਪਿੱਛੋਂ ਅਣਜਾਣੇ ਬੰਦੇ ਨੇ ਤੇ ਉਹਨੂੰ ਸ਼ਹੀਦ ਕਰ ਦਿੱਤਾ। ਅਸੀਂ ਇਹ ਕਰਕੇ ਨਿਖੇਧੀ ਕਰਦੇ ਹਾਂ, ਸਰਕਾਰ ਸਾਡੀਆਂ ਮੰਗਾਂ ਦੇਵੇ, ਅਸੀਂ ਨਹੀਂ ਜਾਂਦੇ ਦਿੱਲੀ। ਦਿੱਲੀ ਜਾ ਕੇ ਅਸੀਂ ਕੀ ਕਰਨਾ? ਜੇ ਮੰਗਾਂ ਮਿਲਦੀਆਂ ਤਾਂ ਇੱਥੋਂ ਘਰਾਂ ਨੂੰ ਅਸੀਂ ਚੱਲ ਜਾਂਗੇ। ਅਸੀਂ ਤੇ ਤੰਗ ਹੋ ਕੇ ਬੈਠੇ ਇੱਥੇ। ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ, ਕੀ ਨਾਮ ਤੁਹਾਡਾ?
ਜਗਰੂਪ ਸਿੰਘ ਰੰਡਿਆਲਾ, BKU Behram ਕੇ ਜ਼ਿਲ੍ਹਾ ਪ੍ਰਧਾਨ। ਕੱਲ੍ਹ ਜੋ ਵੀ ਹੋਇਆ, ਬਹੁਤ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਨਿੰਦਣਯੋਗ ਹੈ ਜੀ। ਅਸੀਂ ਕਿਉਂਕਿ ਇਹਨਾਂ ਨੇ ਜੋ ਕਹੇ ਸੀ, ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਵਾਸਤੇ ਹੀ ਅਸੀਂ ਮਤਲਬ ਇੱਥੇ ਇਕੱਠੇ ਹੋਏ ਸੀਗੇ। ਕੱਲ੍ਹ ਕਹਿੰਦੇ ਸੀ 6 ਦਸੰਬਰ ਨੂੰ ਕੂਚ ਕਰਾਂਗੇ ਦਿੱਲੀ, ਪਰ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ, ਸੁਣਵਾਈ ਨਹੀਂ ਕੀਤੀ। 101 ਜਥੇ ਦਾ ਜੋ ਵੀ ਉੱਥੇ ਭੇਜਣਾ ਸੀਗਾ ਤੇ ਪਰ ਉਹਨਾਂ ਨੇ ਅੱਗੇ ਜਾਣ ਨਹੀਂ ਦਿੱਤਾ, ਰੋਕ ਰੱਖਿਆ ਜੀ ਉਹਨਾਂ ਨੇ। ਜ਼ਖਮੀ ਜਿਹੜੇ ਆ ਜੀ, 14 ਜ਼ਖਮੀ ਤਾਂ ਬਹੁਤ ਜ਼ਿਆਦਾ ਹੋਏ ਆ ਜੀ, ਤੇ ਜਿਹੜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ, ਤੇ ਬਾਕੀ ਇੱਥੇ ਵੀ ਫਸਟ ਏਡ ਦਿੱਤੀ ਗਈ ਆ, ਬਹੁਤ ਇੱਥੇ ਵੀ ਸ਼ਾਮ ਤੱਕ ਹੋਏ ਆ ਜੀ ਜ਼ਖਮੀ। ਅਥਰੂ ਗੈਸ ਦੇ ਗੋਲੇ ਸਿੱਟੇ ਆ ਜੀ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਹੋਈਆਂ, ਜੋ ਵੀ ਉਹਨਾਂ ਤੋਂ ਹੋਇਆ ਵੱਧ ਤੋਂ ਵੱਧ ਕੀਤਾ ਜੀ ਉਹਨਾਂ ਨੇ, ਤੇ ਪਰ ਬਹੁਤ ਨਿੰਦਣਯੋਗ ਹੈ ਜੀ, ਮੰਦਭਾਗਾ। ਸਾਡੇ ਹੌਸਲੇ ਬੁਲੰਦ ਆ ਜੀ। ਸਭ ਆਗੂਆਂ ਦੋਵਾਂ ਫੋਰਮਾਂ ਵੱਲੋਂ ਜੋ ਵੀ ਫੈਸਲੇ ਆ ਜੀ ਅਟੱਲ ਹੈ, ਉਹਨਾਂ ਤੇ ਜਿੰਨੀ ਵੀ ਸੰਗਤ ਇੱਥੇ ਜੁੜੀ ਹੋਈ ਹੈ ਜੀ, ਸਭ ਪਹਿਰਾ ਦੇਣਗੇ ਜੀ। ਹਾਂਜੀ, ਆਪਦੀ ਜਾਨ ਦੀ ਬਾਜੀ ਲਾਉਣ ਵਾਸਤੇ ਸਾਰੇ ਇੱਥੇ ਇਕੱਠੇ ਹੋਏ ਆ ਜੀ ਸ਼ੰਭੂ ਬੈਰੀਅਰ ਤੇ। ਕੋਈ ਗੱਲ ਨਹੀਂ ਜੀ, ਜੋ ਵੀ ਹੋਊਗਾ ਆਪਣੀਆਂ ਹੱਕੀ ਮੰਗਾਂ ਲੈ ਕੇ ਹੀ ਜਿੱਤ ਕੇ ਵਾਪਸ ਮੁੜਾਂਗੇ, ਉਸ ਤਰ੍ਹਾਂ ਵਾਪਸ ਨਹੀਂ ਜਾਂਦੇ ਜੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੈਂ ਵਾਇਸ ਸਕੱਤਰ ਜ਼ੋਨ ਅਚਲ ਸਾਹਿਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਨਰਿੰਦਰ ਸਿੰਘ ਰੰਗੜ ਨੰਗਲ ਬੇਨਤੀ ਕਰ ਰਿਹਾ ਜੀ। ਵੇਖੋ ਜੀ, ਤਣਾਅਪੂਰਨ ਦਾ ਜਿਹੜਾ ਇੱਦਾਂ ਸੀਗਾ, ਸਾਡਾ ਮਤਲਬ ਕਹਿਣ ਦਾ ਸੀ ਕਿ ਇਹ ਸਰਕਾਰ ਜਿਹੜੀ ਹੈ, ਅੱਜ ਪਹਿਲਾਂ ਤੇ ਇਹਨਾਂ ਨੇ ਇਹ ਕਿਹਾ ਸੀਗਾ ਕਿ ਇਹ ਟਰਾਲੀਆਂ ਦੇ ਵਿੱਚ ਆਪਣੇ ਹਥਿਆਰ ਲੈ ਕੇ ਆਉਂਦੇ ਆ, ਇਹ ਤਲਵਾਰਾਂ ਲੈ ਕੇ ਆਉਂਦੇ ਆ, ਬਰਛੇ ਲੈ ਕੇ ਆਉਂਦੇ ਆ, ਔਰ ਇਸ ਕਰਕੇ ਅਸੀਂ ਇਹਨਾਂ ਨੂੰ ਟਰਾਲੀਆਂ ਤੇ ਪਾਬੰਦੀ ਲਾਉਂਦੇ ਆ ਕਿ ਇਹ ਪੈਦਲ ਚੱਲ ਕੇ ਆ ਜਾਣ। ਔਰ ਉਹਨਾਂ ਦੇ ਕਹਿਣ ਦੇ ਉੱਤੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਹੀ ਆਪਾਂ ਉਹਨਾਂ ਨੂੰ ਭਜਾਇਆ ਵਾ, ਉਹਨਾਂ ਦੇ ਬਿਆਨਾਂ ਦੇ ਉੱਤੋਂ ਹੀ ਉਹਨਾਂ ਨੂੰ ਮੁਕਰਾਇਆ ਵਾ। ਜਿਹੜਾ ਦੇਸ਼ ਦਾ ਰਾਜ ਮੰਤਰੀ, ਜਿਹੜਾ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜਿਹੜਾ ਸੀ, ਉਹਨੇ ਵੀ ਖੁਦ ਖੁਦ ਬੋਲਿਆ ਸੀਗਾ ਕਿ ਜੇ ਕਿਸਾਨ ਖਾਲੀ ਹੱਥ ਆ ਜਾਂਦੇ ਆ, ਜੇ ਆਪਣਾ ਇਹ ਪੈਦਲ ਚੱਲ ਕੇ ਜਾਂਦੇ ਆ, ਇਹਨਾਂ ਨੂੰ ਹੱਕ ਆ। ਸਿਰਫ ਇਹਨਾਂ ਨੂੰ ਇੱਕ ਦੱਸਿਆ ਜਾਂਦਾ ਵਾ ਕਿ ਤੁਸੀਂ ਬਿਆਨ ਦੇ ਦਿਓ, ਬਿਆਨ ਦੇ ਦਿਓ। ਲੀਡਰਾਂ ਦਾ ਕੰਮ ਹੁੰਦਾ ਬਿਆਨ ਦੇਤਾ ਜੀ, ਅਸੀਂ ਵੀ ਭਈ ਇਹ ਜੀ ਖਾਲੀ ਹੱਥ ਆ ਜਾਣ ਤੇ ਕੋਈ ਇਨਕਾਰੀ ਨਹੀਂ। ਲੇਕਿਨ ਖਾਲੀ ਹੱਥ ਜਿਹੜੇ ਆ ਕਿਸਾਨ ਜਾਣ ਡੇ ਸੀ, ਸਿਰਫ ਉਹਨਾਂ ਦੇ ਕੋਲ ਇੱਕ ਇੱਕ ਸੂਟ ਹੀ ਆਪਣਾ, ਜਿਹੜਾ ਜ਼ਰੂਰੀ ਸਮਾਨ ਸੀ ਜਾਂ ਕੋਲਗੇਟ ਵਗੈਰਾ ਸੀਗਾ, ਆਪਣਾ ਝੰਡਾ ਜਿਹੜਾ ਸੀਗਾ ਉਹ ਲੈ ਕੇ ਤੇ ਚੱਲੇ ਆ। ਕਿ ਜਦੋਂ ਕਿਹਾ ਹੋ ਗਿਆ ਸਰਕਾਰ ਵੱਲੋਂ, ਸੁਪਰੀਮ ਕੋਰਟ ਨੇ ਕਿਹਾ ਵਾ ਕਿ ਤੁਸੀਂ ਖਾਲੀ ਹੱਥ ਜਿਹੜਾ ਵਾ ਆ ਜਾਓ, ਪੈਦਲ ਚੱਲ ਕੇ ਆ ਜਾਓ। ਹਾਈ ਕੋਰਟ ਕਹਿ ਰਿਹਾ ਵਾ ਕਿ ਤੁਸੀਂ ਖਾਲੀ ਹੱਥ ਆ ਜਾਓ, ਪੈਦਲ ਚੱਲ ਕੇ ਆ ਜਾਓ। ਔਰ ਉਹਨਾਂ ਦੀ ਗਰਾਊਂਡ ਦੇ ਵਿੱਚ ਹੀ ਉਹਨਾਂ ਨੂੰ ਉਹਨਾਂ ਦੇ ਬਿਆਨਾਂ ਤੋਂ ਭਜਾਇਆ ਵਾ। ਔਰ ਇਹ ਸਾਡੀ ਜਿਹੜੀ ਆ ਅਖਲਾਕੀ ਜਿੱਤ ਆ ਸਾਡੀ। ਕਿਉਂ ਜਿੱਤ ਆ? ਕਿ ਅਸੀਂ ਖਾਲੀ ਹੱਥ ਹੀ ਗਏ ਆ, ਪੈਦਲ ਚੱਲ ਕੇ ਗਏ ਆ, ਕੋਈ ਤਗੜਾ ਹਜੂਮ ਲੈ ਕੇ ਨਹੀਂ ਗਏ। ਇਸੇ ਕਰਕੇ ਛੋਟਾ ਟਾਰਗੇਟ ਲੈ ਕੇ ਗਏ ਆ ਕਿ 91 ਆਪਣਾ 101 ਬੰਦੇ ਦਾ ਜਿਹੜਾ ਜਥਾ ਲੈ ਕੇ ਗਏ ਆ, ਉਹ ਸਾਡੇ ਕਮਾਂਡਰਾਂ ਦੀ ਸੂਝ-ਬੂਝ ਹੀ ਕਿ ਤਾਂ ਕਿ ਸਾਡੇ ਵਿੱਚ ਕੋਈ ਜਿਹੜਾ ਸੱਜੇ ਖੱਬੇ ਪਾਸਿਓਂ ਜਿਹੜਾ ਕੋਈ ਹੜਦੁੱਲ ਮਚਾਉਣ ਵਾਲਾ ਬੰਦਾ ਵਾ, ਉਹ ਵੀ ਵਿੱਚ ਨਾ ਸ਼ਾਮਲ ਹੋਵੇ। ਅਸੀਂ ਵਿਖਾ ਸਕੀਏ ਕਿ ਆਪਾਂ ਛੋਟੇ ਤੇ ਛੋਟੇ ਜਥੇ ਦੇ ਵਿੱਚ ਵੀ ਆਪਾਂ ਜਿਹੜਾ ਵਾ ਦਿੱਲੀ ਜਾਣਾ ਚਾਹੁੰਦੇ। ਕਿਉਂ ਜਾਣਾ ਚਾਹੁੰਦੇ ਆ? ਕਿ ਦਿੱਲੀ ਜਿਹੜੀ ਆ, ਦਿੱਲੀ ਪੰਜਾਬ ਦੇ, ਪੰਜਾਬ ਉਹਦੇ ਵਿੱਚ ਆਉਂਦਾ ਵਾ, ਰਾਜਧਾਨੀ ਆ ਸਾਡੀ। ਜੇ ਸਾਨੂੰ ਰਾਜਧਾਨੀ ਦੇ ਵਿੱਚ ਵੀ ਸਾਨੂੰ ਕਿਉਂ ਡੱਕਿਆ ਜਾ ਰਿਹਾ ਵਾ? ਕਿਉਂ ਅਸੀਂ ਇਸ ਦੇਸ਼ ਦੇ ਵਸਿੰਦੇ ਆ, ਸਾਨੂੰ ਰਾਜਧਾਨੀ ਤੇ ਜਾਣਾ ਚਾਹੀਦਾ ਸੀ। ਜਾਣ ਦੇ ਵਾਸਤੇ ਅਸੀਂ ਜਿਹੜਾ ਵਾ ਅਸੀਂ ਪੈਦਲ ਜਾ ਰਹੇ ਹਾਂ। ਪੈਦਲ ਚੱਲ ਜਾਣ ਦੇ ਵਾਸਤੇ ਵੀ ਜਿਹੜਾ ਸਾਨੂੰ ਉੱਥੋਂ ਜਿਹੜਾ ਕ੍ਰੋਸ ਨਹੀਂ ਕਰਨ ਦਿੱਤਾ ਗਿਆ। ਔਰ ਇਹ ਗੌਰਮੈਂਟ ਦੀ ਜਿਹੜੀ ਆ ਇੱਕ ਹਾਰ ਹੈ, ਹਾਰ ਹੈ ਇੱਕ। ਔਰ ਉਹਦੇ ਉੱਤੇ ਜੋ ਤੁਹਾਂ ਵੇਖਿਆ ਵਾ ਕਿ ਕੱਲ ਕਿਸ ਤਰੀਕੇ ਦੇ ਨਾਲ ਜਿਹੜਾ ਸਾਡੇ ਆਪਣਾ ਮਰਜੀਵੜਿਆਂ ਨੇ ਜਿਹੜਾ ਵਾ ਉਹ ਪੁੱਟ ਕੇ ਤੇ ਤਾਰਾਂ ਲਿਆਂਦੀਆਂ ਵਾ, ਪੁੱਟ ਕੇ ਜਿਹੜੀਆਂ ਵਾ ਕਿੰਨੇ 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 ਲੰਮੀਆਂ ਕਿੱਲਾਂ ਪੁੱਟ ਕੇ ਲਿਆਂਦੀਆਂ ਵਾ। ਇਹ ਜਿਹੜੀਆਂ ਵਾ ਇਹ ਚਾਈਨਾ ਬਾਰਡਰ ਦੇ ਉੱਤੇ ਜਾਂ ਪਾਕਿਸਤਾਨ ਤੇ ਬਾਰਡਰ ਤੇ ਲੱਗੀਆਂ ਹੁੰਦੀਆਂ ਤੇ ਸ਼ਾਇਦ ਹੋ ਸਕਦਾ ਸੀ ਸਮਗਲਿੰਗ ਵੀ ਰੁਕ ਸਕਦੀ ਸੀ ਉੱਥੇ, ਸਭ ਕੁਝ ਜਿਹੜਾ ਵਾ ਇਹੋ ਜਿਹਾ ਕੰਮ ਰੁਕ ਸਕਦਾ ਸੀ, ਪਰ ਉਹਨਾਂ ਵਾਸਤੇ ਨਹੀਂ, ਇਹ ਸਾਡੇ ਵਾਸਤੇ ਜਿਹੜਾ ਵਾ ਇਹ ਕਿਉਂ ਕੀਤਾ ਗਿਆ ਵਾ, ਇਹ ਗੌਰਮੈਂਟ ਦੇ ਕੋਲ ਇੱਕ ਵੱਡਾ ਸਵਾਲ ਹੈ।